ਦੇ ਡੀਸੀ ਦਫ਼ਤਰ ਮੂਹਰੇ ਬੈਠਿਆਂ ਨੂੰ ਗੜੇਮਾਰੀ ਦਾ, ਹੋਰ ਫਸਲਾਂ ਦੇ ਨੁਕਸਾਨ, ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਗੈਸ ਪਾਈਪਲਾਈਨ ਦਾ ਸਮਝੌਤਾ ਹੋਇਆ ਹੈ। ਖੇਤੀਬਾੜੀ ਮੰਤਰੀ ਸਾਹਿਬ ਜਥੇਦਾਰ ਖੁੱਡੀਆਂ, ਉਹਨਾਂ ਨੇ ਸਾਨੂੰ 4 ਤਰੀਕ ਦਾ ਸਮਾਂ ਦਿੱਤਾ ਵੀ ਡੀਸੀ ਨਾਲ ਬੈਠ ਕੇ ਨਿਬੇੜਾਂਗੇ, ਕੋਈ ਨਿਬੇੜਾ ਨਹੀਂ ਹੋਇਆ। ਅੱਜ ਅਸੀਂ ਇਸ ਰੋਸ ਵਜੋਂ ਜਿਹੜਾ ਬਠਿੰਡੇ ਦਾ ਸਿਟੀ ਦਾ MLA ਹੈ, ਇਹਦੇ ਬਾਰ ਚ ਆਏ ਆ ਇਸ ਗੱਲ ਦੀ ਸੁਣਵਾਈ ਕਰਨ ਦੀ ਖਾਤਰ ਜਗਰੂਪ ਦੇ ਚ ਵੀ ਜੇ ਤੁਸੀਂ ਸਾਡੀ ਸੁਣਵਾਈ ਨਾ ਕਰੋਗੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਕੇਤ ਹੈ, ਅਸੀਂ ਪਿੰਡਾਂ ਦੇ ਵਿੱਚ ਆਹ ਸਮੱਸਿਆਵਾਂ ਉਹਨਾਂ ਵਾਸਤੇ ਖੜੀਆਂ ਕਰਾਂਗੇ।
2024 ਦੀਆਂ ਚੋਣਾਂ ਸਿਰ ਤੇ ਨੇ, ਕੋਈ ਨਵੀਂ ਰਣਨੀਤੀ ਤਿਆਰ ਕੀਤੀ ਹੈ ਲੀਡਰਾਂ ਨੇ?
ਦੇਖੋ, ਸਾਡੀ ਸੂਬਾ ਕਮੇਟੀ ਦਾ ਫੈਸਲਾ ਆ ਜਾਣਾ ਅੱਜ। ਐਸਕੇਐਮ ਦਾ ਫੈਸਲਾ ਸੀ ਬੀਜੇਪੀ ਨੂੰ ਨਹੀਂ ਪਿੰਡਾਂ 'ਚ ਵੜਨ ਦੇਣਾ, ਪਰ ਇਹ ਸਾਡੀ ਮਜਬੂਰੀ ਬਣਾ ਰਹੇ ਆ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਸਾਡੀਆਂ ਨਾ ਮੰਨਣ ਦੀ ਖਾਤਰ ਭੱਜਦੇ ਆ। ਅਸੀਂ ਅੱਜ ਇਹਨਾਂ ਦੇ ਬਾਰਾਂ ਚ ਆਏ ਆ, ਮੁੜ ਕੇ ਜਦੋਂ ਸਾਡੇ ਬਾਰਾਂ ਚ ਆਉਣਗੇ ਦੇਖਾਂਗੇ।
ਡਿਪਟੀ ਕਮਿਸ਼ਨਰ ਨਾਲ ਬਠਿੰਡਾ ਨਾਲ ਵੀ ਪਿਛਲੇ ਦਿਨ ਮੀਟਿੰਗ ਦੀ ਗੱਲਬਾਤ ਚੱਲ ਰਹੀ ਸੀ।
ਡਿਪਟੀ ਕਮਿਸ਼ਨਰ ਸਾਹਿਬ ਤਾਂ ਇਹੋ ਜਿਹੇ ਭਲੇ ਮਾਨਸ ਆ, ਤਾਂ ਅਜੇ ਤੱਕ ਮੱਥੇ ਵੀ ਨਹੀਂ ਲੱਗਣਾ ਚਾਹੁੰਦੇ। ਸਾਡੀ ਜਥੇਬੰਦੀ ਨਾਲ ਚਾਰ ਪੰਜ ਵਾਰੀ ਟਾਈਮ ਰੱਖੇ, ਕਦੇ ਵੀ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ ਸੀ। ਸਰਕਾਰ ਨੂੰ ਵੀ ਕਹਿੰਦੇ ਆ, ਇਹੋ ਜਿਹੇ ਅਫਸਰਾਂ ਦੇ ਨੱਥ ਪਾਉਣ ਉਹ।
ਇੱਥੇ ਜਿਹੜਾ ਧਰਨਾ ਕਿੰਨੀ ਦੇਰ ਚੱਲੇਗਾ?
ਜਿੰਨੀ ਦੇਰ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਲਗਾਤਾਰ ਇੱਥੇ ਬੈਠਾਂਗੇ।